ਸਾਸ਼ੀ ਗਾਲ ਦੋਸਤੋ ਤੁਸੀਂ ਦੇਖ ਰਹੇ ਹੋ ਲਿਵਿੰਗ ਇੰਡੀਆ ਨਿਊਜ਼ ਤੇ ਮੈਂ ਦਰਜੀਤ ਤਜੂਬਾ ਦੋਸਤੋ ਸਾਡੀ ਅਸਰ ਕੋਸ਼ਿਸ਼ ਹੁੰਦੀ ਹੈ ਜਦੋਂ ਵੀ ਕੋਈ ਘਟਨਾਮ ਹੁੰਦਾ ਹੋਵੇ ਜਾਂ ਕਿਸੇ ਤਰ੍ਹਾਂ ਦਾ ਇਹੋ ਜਿਹਾ ਮੁੱਦਾ ਹੋਵੇ ਜਿਹੜਾ ਦੇਸ਼ ਦਾ ਪੰਜਾਬ ਦਾ ਰਾਜ ਦੀ ਗੱਲ ਜਿਹਦੇ ਵਿੱਚ ਕਰਨੀ ਹੋਵੇ ਜਾਂ ਦੇਸ਼ ਦੇ ਵਿੱਚ ਕੋਈ ਕਿਸੇ ਨਾ ਕਿਸੇ ਤਰ੍ਹਾਂ ਦੀ ਘਟਨਾਵਾ ਵਾਪਰੀ ਜਾਂ ਕੋਈ ਕੁਝ ਕਿਸੇ ਵੀ ਤਰ੍ਹਾਂ ਦੀ ਹੋਵੇ ਉਹਦੇ ਸੰਬੰਧੀ ਲਿਆ ਕੇ ਅਸੀਂ ਆਪਣੇ ਨਾਲ ਆਪਣੇ ਮੰਚ ਤੇ ਜਿਹੜੇ ਸਿੱਖਿਆ ਸ਼ਾਸਤਰੀ ਹੈ ਬੁੱਧੀਜੀਵੀ ਆ ਤੇ ਸਾਡੇ ਸੀਨੀਅਰ ਜਰਨਲਿਸਟ ਵੀ ਹੈਗੇ ਆ ਤੇ ਉਹਨਾਂ ਦੇ ਨਾਲ ਅਸੀਂ ਗੱਲ ਕਰਦੇ ਹਾਂ ਜਿਹੜੇ ਸਮੇਂ-ਸਮੇਂ ਤੇ ਖਬਰ ਨੂੰ ਲੈ ਕੇ ਜਿੱਥੇ ਪਰਚੋਲ ਕਰਦੇ ਉਥੇ ਚਿੰਤਾ ਵੀ ਕਰਦੇ ਚਿੰਤਨ ਵੀ ਕਰਦੇ ਤੇ ਸਮਾਧਾਨ ਵੀ ਗੱਲ ਕਰਦੇ ਆ ਸਾਡੀ ਡਿਊਟੀ ਇਹ ਹੁੰਦੀ ਹੈ ਕਿ ਅਸੀਂ ਆਪਣੇ ਮਨਤੀ ਰੱਖ ਕੇ ਗੱਲ ਕਰੀਏ ਜਿਹੜਾ ਸਮਾਧਾਨ ਕਰਨਾ ਉਹ ਸਰਕਾਰਾਂ ਦਾ ਕੰਮ ਆ ਪਰ ਅਸੀਂ ਆਪਣੀ ਡਿਊਟੀ ਬਖੂਬੀ ਨਿਭਾਉਂਦੇ ਹੋਏ ਅਸੀਂ ਸਿੱਖਿਆ ਸਿਆਸਤੀ ਜਿਹੜੇ ਸਾਡੇ ਨੇ ਕਿਹੜੇ ਸੀਨੀਅਰ ਜਰਨਲਿਸਟ ਨੇ ਸੰਜੀਵ ਕੁਮਾਰ ਸ਼ਰਮਾ ਜੀ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਇਹਨਾਂ ਸਾਰਿਆਂ ਨੂੰ ਕਹਿਣ ਦੈਂ ਕਿ ਪੰਜਾਬ ਦੇ ਇੰਡੀਆ ਦੇ ਭਾਰਤ ਦੇ ਕਿਹੜੇ ਕਿਰੀ ਕਰ ਰਹੇ ਸਰ ਪਿਛਲੇ ਦਿਨੀ ਪਹਿਲਾਂ ਤਾਂ ਤੁਹਾਡਾ ਸਵਾਗਤ ਕਰਦੇ ਆ ਲਿਵਿੰਗ ਜਿਹੜੀਆਂ ਤੇ ਸੰਜੀਵ ਆਸਾ ਤੁਹਾਡਾ ਸਵਾਗਤ ਹੈ ਜੀ ਸੰਜੀਵ ਜੀ ਤੇ ਉਸ ਤੋਂ ਬਾਅਦ ਅਸੀਂ ਹੁਣ ਗੱਲ ਕਰੀਏ ਜਿਹੜੀ ਆ ਬੜੇ ਭਾਰਮਾ ਮੁੱਦਾ ਹੈ ਜਿਹੜਾ ਪਾਰਲੀਮੈਂਟ 'ਤੇ ਅਟੈਕ ਹੋਇਆ ਵੀ ਤੇ ਕੱਲ ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਐ ਦੇ ਪ੍ਰਚੋਲਕ ਐ ਦੇ ਮਤਲਬ ਬੁੱਧੀਜੀਵੀ ਐ ਜੀ ਸੀਨੀਅਰ ਜਰਨਲਿਸਟ ਜੀ ਫਿਰ ਉਹ ਰਾਜੀ ਸੋ ਤੁਹਾ ਬੇਲੇ ਦਾ ਬਹੁਤ ਬਹੁਤ ਸ਼ੁਕਰੀਆ ਲਿਵਿੰਗ ਇਨ ਇਹ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਗੱਲ ਕਰੀਏ ਕੱਲ ਬੀਤੇ ਕੱਲ ਅਸੀਂ ਕਹਿ ਸਕਦੇ ਵਰਸਿਸ 21 ਵੀ ਕਿਉਂਕਿ ਪਾਰਲੀਮੈਂਟ ਤੇ ਪਹਿਲਾਂ ਵੀ ਅਟੈਕ ਇੱਕ ਵਾਰੀ ਹੋ ਚੁੱਕਾ ਅਗਰ ਓਵਰਆਲ ਅਸੀਂ ਗੱਲ ਕਰੀਏ ਤਾਂ ਪਾਰਲੀਮੈਂਟ ਦੇ ਵਿੱਚ ਲਗਭਗ ਤਿੰਨ ਵਾਰੀ ਅਟੈਕ ਅਸੀਂ ਕਹਿ ਸਕਦੇ ਹੋ ਚੁੱਕਾ ਇੱਕ ਵਾਰੀ ਭਗਤ ਸਿੰਘ ਬੇਲੇ ਬੰਮ ਸੁੱਟਿਆ ਗਿਆ ਸੀ ਦੂਜੀ ਵੇਲੇ ਅਸੀਂ ਦੇਖਦੇ ਆ ਕਿ ਅੱਜ ਤੇ ਹਰੀ ਬਾਜਪੀ ਦੇ ਵਾਪਨ ਤੇ ਜਿਹੜਾ ਬੜਾ ਵੱਡਾ ਹਮਲਾ ਜਿਹੜਾ ਹੋਇਆ ਹੈ ਔਰ ਕੱਲ ਉਹਦੀ ਵਰਸੀ ਸੀ 21ਵੀਂ ਵਰਸੀ ਦੇ ਮੌਕੇ ਦੇ ਉੱਤੇ ਪਾਰਲੀਮੈਂਟ ਦੇ ਵਿੱਚ ਨਵੀਂ ਪਾਰਲੀਮੈਂਟ ਜਿਹੜੀ ਬਿਲਡਿੰਗ ਬਣੀ ਜਿਹਨੂੰ ਅਸੀਂ ਬਹੁਤ ਹਾਈ ਪ੍ਰੋਫਾਈਲ ਹਾਈ ਸਕਿਉਰਿਟੀ ਜ਼ੋਨ ਕਹਿੰਨੇ ਆ ਜੀ ਉਸ ਦੇ ਵਿੱਚ ਇੱਕ ਹਮਲਾ ਹੋ ਜਾਣਾ ਔਰ ਹਮਲਾ ਵੀ ਇਸ ਤਰੀਕੇ ਨਾਲ ਹੋ ਜਾਣਾ ਕਿ ਬੰਦੇ ਜਿਹੜੇ ਆ ਉਹ ਵਿਜ਼ਟਰ ਗੈਲਰੀ ਚ ਪਹੁੰਚਦੇ ਆ ਵਿਜ਼ਟਰ ਗੈਲਰੀ ਤੋਂ ਲਟਕ ਕੇ ਪਾਰਲੀਮੈਂਟ ਮੈਂਬਰਾਂ ਦੇ ਵਿੱਚ ਪਹੁੰਚ ਜਾਂਦੇ ਆ ਉੱਥੇ ਪਹੁੰਚ ਕੇ ਸਪਰੇਅ ਗੈਸ ਕਰਦੇ ਆ ਔਰ ਧੂਏ ਬੜਾ ਜਿਹੜਾ ਉੱਥੇ ਉਹ ਚਲਾਉਂਦੇ ਆ ਉਸ ਬਾਅਦ ਮੈਂਬਰ ਆਫ ਪਾਰਲੀਮੈਂਟ ਜਿਹੜੇ ਆ ਉਹਨਾਂ ਨੂੰ ਫੜਦੇ ਤੇ ਬੋਚਦੇ ਜੀ ਪਾਰਲੀਮੈਂਟ ਦਾ ਸੈਸ਼ਨ ਜਿਹੜਾ ਉਸ ਨੂੰ ਰੋਕਿਆ ਜਾਂਦਾ ਔਰ ਬਾਹਰ ਪਾਰਲੀਮੈਂਟ ਦੇ ਦੋ ਮੈਂਬਰ ਉਹਨਾਂ ਦੇ ਹੋਰ ਜਿਹਦਾ ਵਿੱਚ ਇੱਕ ਲੜਕੀ ਨੀਲਮ ਹੈ ਔਰ ਇੱਕ ਹੋਰ ਲੜਕਾ ਜਿਹੜਾ ਇਹ ਬਾਹਰ ਨਾਰੇਬਾਜ਼ੀ ਕਰਦੇ ਆ ਉਹਨਾਂ ਨੂੰ ਵੀ ਫੜਿਆ ਜਾਂਦਾ ਹੈ ਸੋ ਇਹ ਸਾਰੀ ਬਿਉਂਤ ਬੰਦੀ ਜਿਹੜੀ ਆ ਉਹ ਹੁੰਦੀ ਆ ਕਿ ਕਿਸ ਤਰੀਕੇ ਦੇ ਨਾਲ ਇਹ ਅਟੈਕ ਹੋਇਆ ਬੜੀ ਯੋਜਨਾਬਾਜ਼ ਤਰੀਕੇ ਦੇ ਨਾਲ ਜੀ ਹੁਣ ਇਹਦੇ ਵਿੱਚ ਇੱਕ ਚੀਜ਼ ਇਹ ਵੀ ਸਾਹਮਣੇ ਆਈ ਕਿ ਇਹ ਜਿਹੜੇ ਬੰਦੇ ਵਿਜ਼ਟਰ ਗੈਲਰੀ ਚ ਕਿੱਦਾਂ ਪਹੁੰਚੇ ਔਰ ਉਹਨਾਂ ਵਾਸਤੇ ਬਕਾਇਦਾ ਪਾਸ ਈਸ਼ੂ ਹੁੰਦਾ ਔਰ ਭਾਰਤੀ ਜਨਤਾ ਪਾਰਟੀ ਦੇ ਐਮਪੀ ਵੱਲੋਂ ਉਹ ਪਾਸ ਜਿਹੜਾ ਉਹਨਾਂ ਨੂੰ ਜਾਰੀ ਕੀਤਾ ਗਿਆ ਸੀ ਇਹ ਵੀ ਇੱਕ ਬੜਾ ਕਹਿ ਸਕਦੇ ਆ ਕਿ ਇੱਕ ਬਹੁਤ ਵੱਡੀ ਦੀ ਗੱਲ ਇਹ ਹੈ ਸਰਦੀ ਗੱਲ ਹੈ ਜੀ ਕਿ ਜੇ ਕਿਸੇ اپੋਜੀਸ਼ਨ ਦੇ ਪਾਰਟੀ ਦੇ ਬੰਦੇ ਨੇ ਪਾਸ इशू ਕੀਤਾ ਹੁੰਦਾ ਤਾਂ ਸ਼ਾਇਦ ਨੈਸ਼ਨਲ ਮੀਡੀਆ ਚ ਅੱਜ ਇੱਕ ਵੱਖਰਾ ਜਿਹੜਾ ਬ੍ਰਿਟਾਨ ਦੇ ਜਿਹੜਾ ਸਾਨੂੰ ਦੇਖਣ ਨੂੰ ਮਿਲਣਾ ਸੀ ਕਿਉਂਕਿ ਇਸ ਤਰੀਕੇ ਦੇ ਨਾਲ ਹੋਣਾ ਸੀ ਕਿ اپੋਜੀਸ਼ਨ ਜਿਹੜੀ ਆ ਦੇਸ਼ ਨੂੰ ਇਸ ਤਰ੍ਹਾਂ ਕਰ ਰਹੀ ਲੇਕਿਨ ਕਿਉਂਕਿ ਰੂਲਿੰਗ ਗਵਰਨਮੈਂਟ ਹੈ 2006 ਵਿੱਚ ਜਦੋਂ ਅਟੈਕ ਹੋਇਆ ਸੀਗਾ ਉਦੋਂ ਵੀ ਸਵੱਬੀ ਅਸੀਂ ਇਹ ਗੱਲ ਕਰੀਏ ਤਾਂ ਉਸ ਵੇਲੇ ਵੀ ਭਾਰਤ ਜਨਤਾ ਪਾਰਟੀ ਸਰਕਾਰ ਚੱਲ ਦਿਹਾੜੀ ਭਾਜਪਾ ਦੀ ਸਰਕਾਰ ਸੀ ਔਰ ਦੇਸ਼ ਦੇ ਸਭ ਤੋਂ ਤਾਕਤਵਰ ਕਹੇ ਜਾਣ ਵਾਲੇ ਰਾਸ਼ਟਰੀ ਸ੍ਰਿਸ਼ਣ ਅੜਵਾਨੀ ਉਦੋਂ ਹੋਮ ਮਿਨਿਸਟਰ ਸੀ ਔਰ ਰਾਜ ਦੇ ਸਮੇਂ ਵਿੱਚ ਵੀ 파ਰਟੀ ਸਰਕਾਰ ਹੈ ਔਰ ਦੇਸ਼ ਦੇ ਸਭ ਤੋਂ ਤਾਕਤਵਰ ਹੋਮ ਮਿਨਿਸਟਰ ਅਮਿਤ ਸ਼ਾ ਪਾਰਲੀਮੈਂਟ اٹੈਕ ਹੋ ਗਿਆ ਔਰ ਜਿਹੜੇ ਦੋਨੇ ਬੰਦੇ ਜਿਹੜੇ ਦਗੋਚੇ ਗਏ ਉਹਦੇ ਵਿੱਚ اپੋਜੀਸ਼ਨ ਦੇ ਬੰਦਿਆਂ ਨੇ ਉਹਨਾਂ ਦੋਨਾਂ ਜਿਹੜੇ ਪਾਰਲੀਮੈਂਟ ਪਹੁੰਚਣ ਵਾਲੇ ਬੰਦੇਆਂ ਨੂੰ ਦਬੋਚਿਆ ਜਿਨ੍ਹਾਂ ਵਿੱਚ ਅੰਮ੍ਰਿਤਸਰ ਤੋਂ ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਅਜਲਾ ਸਾਹਿਬ ਔਰ ਇੱਕ ਨਾਲ ਹੋਰ ਬੰਦੇ ਉਹਨਾਂ ਨੇ ਦਬੋਚਿਆ ਉਹ ਬਾਅਦ ਵਿੱਚੋਂ ਉਹਨਾਂ ਨੂੰ ਲੈ ਕੇ ਗਏ ਹੁਣ ਇਹਦੀ ਬਹੁਤ ਵਿਸਤ੍ਰਿਤ ਜਾਂਚ ਜਿਹੜੀ ਆ ਹੋਏਗੀ ਕਿਉਂਕਿ ਬਹੁਤ ਹਾਈ ਲੈਵਲ ਦੀ ਸਿਕਿਉਰਿਟੀ ਹੁੰਦੀ ਹੈ ਉੱਥੇ ਤੁਸੀਂ ਆਪਣੇ ਜੇਬ ਚੋਂ ਕਾਗਜ਼ ਵੀ ਅਗਰ ਕੱਢਦੇ ਹੋ ਤਾਂ ਇੱਕਦਮ ਜਾਂਚ ਦੇ ਘੇਰੇ ਜਾਂਦਾ ਕਿ ਕਿੱਦਾਂ ਲੇਕਿਨ ਉਹ ਸਪਰੇ ਦੀ ਉਹ ਕੈਂਡਾ ਲੈ ਕੇ ਚਲੇ ਗਏ ਔਰ ਉਸ ਜਗ੍ਹਾ ਦੇ ਉੱਤੇ ਪਹੁੰਚੇ ਕਿਉਂਕਿ ਇੱਕ ਜਗ੍ਹਾ ਨਹੀਂ ਦੋ ਜਗ੍ਹਾ ਨਹੀਂ ਕਈ ਜਗ੍ਹਾ ਦੇ ਉੱਤੇ ਚੈਕਿੰਗ ਹੁੰਦੀ ਹੈ ਔਰ ਉਹਦੇ باوجود ਉਹ ਬੰਦੇ ਉੱਤੇ ਕਿੱਦਾਂ ਪਹੁੰਚ ਗਏ ਔਰ ਖਾਸ ਕਰਕੇ ਕੱਲ ਦਾ ਦਿਨ ਕਿਉਂਕਿ ਇਸ ਦਿਨ ਨੂੰ ਅਸੀਂ ਵਰਸੀ ਦੇ ਤੌਰ ਤੇ ਮਨਾਣਾ 21 ਮੇ 21 ਸਾਲ ਹੋ ਗਏ ਸੀ ਉਸ ਅਟੈਕ ਹੋਏ ਨੂੰ ਕੱਲ ਦਾ ਦਿਨ ਤਾਂ ਬਹੁਤ ਚਾਰ ਚੌਦੰਹ ਹੋਣ ਵਾਲਾ ਸੀ ਲੇਕਿਨ ਉਹਦੇ باوجود ਉਹਨਾਂ ਨੇ ਵੀ ਪ੍ਰੋਪਰ ਰੇਕਿੰਗ ਕੀਤੀ ਹੋਈ ਸੀ ਔਰ ਇੱਕ हरियाणा ਦੇ ਵਿੱਚੋਂ ਔਰ ਉੱਤਰ ਪ੍ਰਦੇਸ਼ ਦੇ ਵਿੱਚੋਂ ਸਾਰੇ ਜਿਹੜੇ ਬੰਦੇ ਚਾਰੇ ਅਲੱਗ-ਲੱਗ ਜਗਾਂ ਨੂੰ ਬਿਲੋਂਗ ਕਰਦੇ ਔਰ ਉਸ ਬਾਅਦ ਉਹਨਾਂ ਨੇ ਆਪਸ ਵਿੱਚ ਕਿਦਾਂ ਕਨੈਕਸ਼ਨ ਸੀਗਾ ਇਹ ਸਾਰਾ ਜਾਂਚ ਜਿਹੜੀ ਹੈ ਉਹਦੇ ਉੱਤੇ ਬੜੀ ਬਾਰੀਕੀ ਦੇ ਨਾਲ ਚੱਲ ਰਹੀ ਹੈ ਔਰ ਲੱਗਦਾ ਹੈ ਕਿ ਹੌਨਰ ਸਮੇਂ ਵਿੱਚ ਇਹਦੇ ਬੜੇ ਕੁਝ ਹੋਰ ਨਤੀਜੇ ਜਿਹੜੇ ਹੋਣਗੇ ਹੋਰ ਨਤੀਜੇ ਦੇ ਵਿੱਚ ਇੱਕ ਜਿਹੜੀ ਗੱਲ ਜਿਹੜੀ ਨਿਕਲਦੀ ਸੰਭਾਵਨਾ ਹੈ ਕਿ ਮੌਜੂਦਾ ਸਰਕਾਰ ਦੇ ਲਈ ਇਹੋ ਜਿਹੀ ਘਟਨਾ ਵਾਪਰੀ ਹੈ ਸੋ ਸਾਰੇ ਅਸੀਂ ਗੱਲ ਕਰੀਏ ਆਪਾਂ ਪਰਤ ਦੀ ਗੱਲ ਕਰਨੇ ਜਿਹੜੀ ਆ ਦੀ ਗੱਲ ਕਰਦੇ ਹਾਂ ਪਿਛਲੇ ਸਮੇਂ ਦੇ ਦੌਰਾਨ ਜਿਹੜਾ ਆਪਾਂ ਪੱਖ ਸੁਗਿਆਂ ਦੇ ਵਿੱਚ ਇਲੈਕਸ਼ਨ ਆਈਆਂ ਮੋਦੀ ਦੇ ਨਾਅ ਦੇ ਉੱਤੇ ਰੱਖਣ ਲਗੇ ਜੀ ਮੱਧ ਪ੍ਰਦੇਸ਼ ਹਾਲਾਂਕਿ ਸ਼ੇਵਰਾ ਚੋਹਾਨ ਬਹੁਤ ਪਾਵਰਫੁਲ ਕਦਾਬਰ ਨੇਤਾ ਜਿਹੜੇ ਚਾਰ ਬਾਰੀ ਪਹਿਲਾਂ ਮੁੱਖ ਮੰਤਰੀ ਰਹੇ ਕਿ ਪਹਿਲੀ ਬਾਰੀ ਉਹਨਾਂ ਦਾ ਆਸ ਸੀ ਕਿ ਉਹ ਜਿਹੜਾ ਉਹਨਾਂ ਦਾ ਚਾਂਸ ਆਏਗਾ ਬਹੁਤ ਉਹਨਾਂ ਨੇ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਲੇਕਿਨ ਭਾਰਤ ਜਨਤਾ ਪਾਰਟੀ ਨੇ ਜਦੋਂ ਇਹਨਾਂ ਨਾਮ ਲਾਣਨੇ ਸੀਗੇ ਸੂਬਿਆਂ ਦੇ ਮੁੱਖ ਮੰਤਰੀਆਂ ਦੇ ਤੋਂ ਸੂਬੇ ਦੇ ਕਈ ਚੀਜ਼ਾਂ ਨੂੰ ਧਿਆਨ ਵਿੱਚ ਰੱਖਿਆ ਵੱਡੇ ਵੱਡੇ ਸੀਨੀਅਰ ਨੇਤਾ ਜਿਹੜੇ ਉਹਨਾਂ ਨੂੰ ਇੱਕ ਕਿਸਮ ਦੇ ਨਾਲ ਉਹਨਾਂ ਨੇ ਵਾਈਪ ਆਊਟ ਕਰ ਦਿੱਤਾ ਸਾਈਡ ਲਾਈਨ ਕਰਤਾ ਔਰ ਇਹਨਾਂ ਇਲੈਕਸ਼ਨ ਸੇ ਇੱਕ ਹੋਰ ਚੀਜ਼ ਵੀ ਇਹਨਾਂ ਨੇ ਐਕਸਪੈਰੀਮੈਂਟ ਕੀਤਾ ਕਿ ਇਹਨਾਂ ਨੇ ਕੇਂਦਰ ਦੇ ਬਹੁਤ ਸਾਰੇ ਮੰਤਰੀਆਂ ਨੂੰ ਉੱਥੇ ਇਲੈਕਸ਼ਨ ਲੜਵਾਇਆ ਜੀ ਇਹ ਇਹੋ ਜਿਹਾ ਸ਼ਾਇਦ ਪਹਿਲੀ ਵਾਰ ਦੇਖਣ ਨੂੰ ਮਿਲਿਆ ਕਿ ਕੇਂਦਰ ਦੀ ਮੰਤਰਾਲੇ ਦੇ ਵਿੱਚ ਜਿਹੜੇ ਮੰਤਰੀ ਹੋਣ ਸਿਟਿੰਗ ਮਨਿਸਟਰ ਹੋਣ ਉਹਨਾਂ ਨੂੰ ਵਿਧਾਨ ਸਭਾ ਦਾ ਇਲੈਕਸ਼ਨ ਲੜਨ ਬਾਅਦ ਸੇ ਕਿਹਾ ਜਾਵੇ ਔਰ ਉਹ ਇਲੈਕਸ਼ਨ ਲੜਿਆ ਔਰ ਉਹ ਇਲੈਕਸ਼ਨ ਜਿੱਤੇ ਵੀ ਔਰ ਉਸ ਤੋਂ ਬਾਅਦ ਜਿੱਤਨ ਬਾਅਦ ਇਹ ਸੀਗਾ ਕਿ ਰਾਜਸਥਾਨ ਦੇ ਵਿੱਚ ਬਸੁੰਦਰਾ ਰਾਜੇ ਸਿੰਧੀਆ ਹਾਲਾਂਕਿ ਉਹਦਾ ਖੀਮਾ ਬੜਾ ਸਟਰੋਂਗ ਸੀਗਾ ਲੱਗ ਰਿਹਾ ਸੀ ਕਿ ਮੁਸੀਬਤ ਹੋ ਸਕਦੀ ਹੈ ਲੇਕਿਨ ਉਹ ਸਾਰੇ ਜਿਹਦਾਂ ਟੈਕਰ ਕੀਤਾ ਛੱਤੀਸਗੜ੍ਹ ਦੇ ਵਿੱਚ ਇਹਨਾਂ ਨੇ ਆਦੀਵਾਸੀ ਚਿਹਰਾ ਜਿਹੜਾ ਉਹ ਨੂੰ ਸਾਹਮਣੇ ਲਿਆਦਾ ਜਿਹਦੇ ਵਿੱਚ ਅਸੀਂ ਜਿਹੜੇ ਵਿਸ਼ਨੂ ਦੇਵ ਰਾਏ ਉਹਨਾਂ ਨੂੰ ਬੜਾਇਆ ਮੁੱਖ ਮੰਤਰੀ ਬਣਾਤਾ ਮੱਧ ਪ੍ਰਦੇਸ਼ ਦੇ ਵਿੱਚ ਇਹਨਾਂ ਨੇ ਸ਼ੇਵਰਾ ਜੁਹਾਨ ਨੂੰ ਸਾਈਲੈਂਡ ਕਰਕੇ ਉਹਨਾਂ ਦੀ ਜਗ੍ਹਾ ਨਮਾ ਚਿਹਰਾ ਜਿਹੜਾ ਉਹ ਸਾਹਮਣੇ ਲੈ ਕੇ ਆਂਦਾ ਔਰ ਇਸੇ ਤਰੀਕੇ ਦੇ ਨਾਲ ਅਗਰ ਅਸੀਂ ਰਾਜਸਥਾਨ ਦੀ ਗੱਲ ਕਰੀਏ ਤਾਂ ਉੱਥੇ ਉਹਨਾਂ ਨੇ ਭਜਨ RAM ਜਿਹੜੇ ਹੈ ਉਹਨਾਂ ਨੂੰ ਸ਼ਰਮਾ ਜੀ ਉਹਨਾਂ ਨੂੰ ਜਿਹੜਾ ਉੱਥੇ ਮੁੱਖ ਮੰਤਰੀ ਬਣਾਇਆ ਭਜਨ RAM ਮੁੱਖ ਮੰਤਰੀ ਜੀ ਦੀ ਇੱਕ ਖਾਸ ਗੱਲ ਇਹ ਵੀ ਹੈ ਕਿ ਪਹਿਲੀ ਵਾਰ ਮੈਂਬਰ ਵਿਧਾਨ ਸਭਾ ਬਣੇ 5 ਦਿਨ ਪਹਿਲਾਂ ਉਹਨਾਂ ਨੂੰ ਰਿਜ਼ਲਟ ਆਉਣ ਤੋਂ ਪਹਿਲਾਂ ਹੀ ਆਸ ਨਹੀਂ ਸੀ ਕਿ ਉਹ ਐਮਐਲਏ ਵੀ ਬਣਨਗੇ ਲੇਕਿਨ ਉਹ ਸਦੇ ਮੁੱਖ ਮੰਤਰੀ ਦੀ ਕੁਰਸੀ ਉਹਨਾਂ ਤੋਂ ਮਾਰ ਦਿੱਤੀ ਗਈ ਹਾਲਾਂਕਿ ਕਈ ਵੀਡੀਓ ਇਹੋ ਜਿਹੇ ਵੀ ਵਾਇਰਲ ਹੋਏ ਕਿ ਦਿੱਤੇ ਸੁਧਰੇ ਰਾਜੇ ਸਿੰਧਿਆ ਨੂੰ ਉਹਨਾਂ ਦਾ ਨਾਮ ਪੱਪੋਜ਼ ਕਰਨ ਵਾਸਤੇ ਕਿਹਾ ਗਿਆ ਤੇ ਰਾਜਨਾਥ ਸਿੰਘ ਜੀ ਨੇ ਉਹਨਾਂ ਨੂੰ ਚਿੱਠੀ ਦਿੱਤੀ ਜਦੋਂ ਤੋਂ ਉਹ ਨਾਮ ਦੇਖ ਕੇ ਉਹ ਇੱਕਦਮ ਹੈਰਾਨ ਹੋ ਗਏ ਕਿਉਂਕਿ ਹੈਰਾਨ ਕੱਲੇ ਉਹ ਨਹੀਂ ਪੂਰੇ ਦੇਸ਼ ਦੇ ਲੋਕਾਂ ਨੂੰ ਵੀ ਹੈਰਾਨ ਕੀਤਾ ਤੇ ਭਾਰਤ ਜਨਤਾ ਪਾਰਟੀ ਨੇ ਇਸ ਤਰੀਕੇ ਦੇ ਨਾਲ ਆਪਣੀ ਸੀਨੀਅਰ ਲੀਡਰਸ਼ਿਪ ਜਿਹੜੀ ਉਸ ਨੂੰ ਇੱਕ ਮੈਸੇਜ ਦਿੱਤਾ ਦੇ ਸਾਰੇ ਬੰਦੇ ਜਿਹੜੇ ਆ ਉਹ ਇੱਕ ਬਰਾਬਰ ਔਰ ਕਿਸੇ ਦਾ ਮੌਕਾ ਵੀ ਭਾਰਤ ਜਾਤਾ ਪਾਰਟੀ ਚ ਆ ਸਕਦਾ ਇਹੋ ਜਿਹਾ ਐਗਜ਼ਾਮਪਲ ਗੁਜਰਾਤ ਦੇ ਵੀ ਸਾਨੂੰ ਦੇਖਣ ਨੂੰ ਮਿਲੇ ਸੀ ਜਦੋਂ ਨਰਿੰਦਰ ਮੋਦੀ ਖੁਦ ਦੇਸ਼ ਦੇ ਜਿਹੜੇ ਗੁਜਰਾਤ ਦੇ ਮੁੱਖ ਮੰਤਰੀ ਬਣੇ ਸੀ ਉਹ ਵੀ ਪਹਿਲਾਂ ਕਿਸੇ ਵਿਧਾਨ ਸਭਾ ਦੇ ਮੈਂਬਰ ਨਹੀਂ ਸੀਗੇ ਔਰ ਉਸ ਤੋਂ ਬਾਅਦ ਇਹੋ ਜਿਹਾ ਐਗਜ਼ਾਮਪਲ ਸਾਨੂੰ ਉੱਤਰ ਪ੍ਰਦੇਸ਼ ਵੀ ਦੇਖਣ ਨੂੰ ਮਿਲੇ ਔਰ ਜਿਹੜਾ ਹਰਿਆਣਾ ਦੇ ਵਿੱਚ ਮਨੋਹਰ لال ਖੱਟਰ ਨੂੰ ਜਿਹੜਾ ਸੀ ਜਾਂਦਾ ਸੋ ਇਹ ਉਹਨਾਂ ਦਾ ਫਾਰਮੂਲਾ ਬੜਾ ਕਾਮਯਾਬ ਫਾਰਮੂਲਾ ਰਿਹਾ ਸੋ ਇਸ ਤਰੀਕੇ ਦੇ ਨਾਲ ਪਾਰਟੀ ਜਾਂਦਾ ਪਾਰਟੀ ਨੇ ਇਹਨਾਂ ਲੀਡਰਸ਼ਿਪ ਨੂੰ ਵੀ ਕਿਸੇ ਤਰੀਕੇ ਦੇ ਨਾਲ ਇੱਕਦਮ ਸੌਟ ਆਊਟ ਕੀਤਾ ਤੇ 2024 ਬਾਅਦ ਤੇ ਆਪਣਾ ਜਿਹੜਾ ਨਰੇਟਿਵ ਬਣਦਾ ਆ ਅੱਜ ਜਿਹੜੀ ਅਸੀਂ ਵਿੱਚ ਇਸ ਤੀਰ ਥੋੜਾ ਜਿਹਾ ਗਲਤ ਖਰੀ ਕਿਉਂਕਿ ਇਲੈਕਸ਼ਨ ਤੋਂ ਪਹਿਲਾਂ ਜਿਵੇਂ ਤੁਸੀਂ ਦੱਸਿਆ ਕਿ ਜਿਹੜੇ ਬੀਜੇਪੀ ਨੇ ਸੈਂਟਰ ਤੋਂ ਲਿਆ ਤੇ ਮੰਤਰੀਆਂ ਨੂੰ ਡਿਕਸ਼ਨ ਰਹੀਆਂ ਔਰ ਇਹਨਾਂ ਬਟਿਕ ਇਹ ਵੀ ਗੱਲ ਹੋਈ ਸੀ ਕਿ ਉਹਨਾਂ ਤੋਂ ਜਿੱਦਾਂ ਤੋਂ ਬਾਅਦ ਉਹਨਾਂ ਦੇ ਆਪਣੇ ਆਉਂਦਿਆਂ ਤੋਂ ਰਜਾਇਨ ਫਰਨੇ ਵੀ ਕਹਿ ਦਿੱਤਾ ਉਦੋਂ ਹੀ ਇਹ ਗੱਲ ਲੋਕਾਂ ਨੂੰ ਪਾਪਣ ਲੱਗਦੀ ਸੀ ਕਿ ਇਸ ਵੇਲੇ ਨਰਿੰਦਰ ਭਾਈ ਮੋਤੀ ਜਿਹੜੇ ਕੋਈ ਨਾ ਕੋਈ ਇਹੋ ਜਿਹੀ ਗੱਲ ਕਰਨਗੇ ਜਿਹੜੀ ਲੋਕਾਂ ਨੂੰ ਜਾਣ ਜਿਹੜੀ ਕਿਸੇ ਵੀ ਤਰ੍ਹਾਂ ਦੀ ਜਾਣਕਾਰ ਨਹੀਂ ਹੈ ਔਰ ਉਹ ਗੱਲ ਉਹ ਕੀ ਸੋ ਉਹਨਾਂ ਨੇ ਪ੍ਰਤੱਖ ਦੇ ਵਿੱਚ ਲਿਆ ਕੇ ਦੱਸਤੀ ਕਿ ਜਿਹੜੇ ਲੋਕਾਂ ਨੇ ਕਦੀ ਸੋਚਿਆ ਨਹੀਂ ਸੀਗਾ ਕਿ ਉਹ ਸਿਆਸਤ ਦੇ ਵਿੱਚ ਉਹਨਾਂ ਨੂੰ ਅਹਿਮ ਅਸਤਾ ਮਿਲੂਗਾ ਕਿ ਉਹਨਾਂ ਨੂੰ ਅਹਿਮ ਹੁੰਦੇ ਨਵਾਜ ਕੇ ਜਿਹੜਾ ਉਹਨਾਂ ਨੂੰ ਦਿੱਤੇ ਆ ਸੋ ਇਹਦੇ ਨਾਲ ਬੀਜੇਪੀ ਨੇ ਜਿਹੜੀਆਂ 2024 ਦੀਆਂ ਇਲੈਕਸ਼ਨ ਆਉਣ ਵਾਲੀਆਂ ਉਹਦੇ ਨਾਲ ਆਪਣਾ ਪਲੇਟਫਾਰਮ ਵਧੀਆ ਪਲੇਟਫਾਰਮ ਜਿਹੜਾ ਪ੍ਰਭਾਵ ਵਾਲਾ ਛੇ ਉਹਦਾ ਜਿਹੜਾ ਬਣਾ ਲਿਆ ਤਾਂ ਕਿ ਆਉਣ ਵਾਲੇ ਸਮੇਂ ਜਿਹ ਸਾਰੇ ਅਸੀਂ ਗੱਲ ਕਰੀਏ ਇਹਨਾਂ ਚੋਹਾਂ ਇਲੈਕਸ਼ਨ ਜਿਵੇਂ ਤੁਸੀਂ ਬੜੀ ਵਧੀਆ ਤਰੀਕੇ ਨਾਲ ਨੂੰ ਲਲਲਾਜ ਚੈੱਕ ਕੀਤਾ ਤੇ ਨਾਲ ਦੇ ਨਾਲ ਅਸੀਂ ਪੰਜਾਬ ਦੀ ਗੱਲ ਕਰੀਏ ਪੰਜਾਬ ਦਾ ਭਵਿੱਖ ਚਾਹੇ ਅਸੀਂ ਆਮ ਆਦਮੀ ਪਾਰਟੀ ਕਹ ਲਈਏ ਚਾਹੇ ਭਾਜਪਾ ਕਹ ਲਈਏ ਕਿਉਂਕਿ ਭਾਜਪਾ ਵੀ ਆਪਣਾ ਇਸ ਪੰਜਾਬ ਦੇ ਵਿੱਚ ਆਪਣਾ ਹੱਕ ਜਮਾ ਰਹੀ ਹੈ ਤੇ ਪਿਛਲੇ ਸਮੇਂ ਦੌਰਾਨ ਬੀਜੇਪੀ ਤੇ ਸ਼ੋਮਨੀ ਕਾਲ ਦੀ origignal ਪਾਰਟੀ ਇਹਨਾਂ ਦੇ ਨਾਲ ਅਲਾਈਂਸ ਆਪੇ ਪਿਛਲੇ ਕਿਸਾਨਾਂ ਦੋਨੋਂ ਲੈ ਕੇ ਨਗਰ ਇਸ ਤਰ੍ਹਾਂ ਟੁੱਟ ਗਿਆ ਹੁਣ ਤੁਸੀਂ ਇਹ ਸਾਰੇ ਸਵਾਲਾਤ ਨੂੰ ਲੈ ਕੇ ਪੰਜਾਬ ਦੀ ਸਥਿਤੀ ਜਿਹੜੀ ਆਉਣ ਵਾਲੇ ਸਮੇਂ 2024 ਦੀਆਂ ਇਲੈਕਸ਼ਨਾਂ ਤੱਕ ਪੰਜਾਬ ਕਿਸ ਰੁਖ ਦੇ ਵਿੱਚ ਪੰਜਾਬ ਦੀ ਸਥਿਤੀ ਜਿਹੜੀ ਕੀ ਮਤਲਬ ਕਿਉਂ ਆਉਣ ਵਾਲੇ ਸਮੇਂ ਮੈਨੂੰ ਬੜਾ ਇੰਟਰਸਟਿੰਗ ਹੈ ਪੰਜਾਬ ਦੀ ਸਿਆਸਤ ਬਹੁਤ ਇੰਟਰਸਟਿੰਗ ਹੋਣ ਜਾ ਰਹੀ ਕਿਉਂਕਿ ਅਕਾਲੀ ਦਲ ਨੇ ਇਹ ਰਿਸ਼ਤਾ ਜਿਹੜਾ ਤੋੜਿਆ ਔਰ ਉਹ ਭਾਜਪਾ ਜਿਹੜੀ ਆ ਉਹ ਅਲੱਗ ਹੋ ਕੇ ਦੋਨਾਂ ਦਾ ਨਵਾਂ ਮਾਸਟਰ ਰਿਸ਼ਤਾ ਇੱਕ ਤਰ੍ਹਾਂ ਮੈਂ ਕਹਿ ਸਕ ਦਾਵਾ ਕਰਦੇ ਨੇ ਕਿ ਸਾਡਾ ਨੌ ਮਾਸਰ ਇਸਾਉਟ ਟੁੱਟ ਗਿਆ ਲੇਕਿਨ ਰਿਸ਼ਤਾ ਜਿਹੜਾ ਕਿਤੇ ਨਾ ਕਿਤੇ ਪਰਦੇ ਦੇ ਅੰਦਰ ਚੱਲਦਾ ਰਿਹਾ ਕੱਲ ਬੀਤੇ ਕੱਲ ਹੀ ਅਕਾਲੀ ਦਲ ਦੇ ਸੀਨੀਅਰ ਨੇਤਾ ਰਖੜਾ ਸਾਹਿਬ ਨੇ ਬਿਆਨ ਦਿੱਤਾ ਕਿ ਸਾਡੀ ਗੱਲਬਾਤ ਲਗਭਗ ਨੇੜੇ ਆ ਅਸੀਂ ਗੱਲਬਾਤ ਕਰ ਰਹੇ ਹਾਂ ਭਾਰਤੀ ਜਨਤਾ ਪਾਰਟਨਰ ਨਾਲ ਸਾਡਾ ਦੁਬਾਰਾ ਘੱਟ ਜੋੜ ਹੋਵੇ ਦੂਜੇ ਪਾਸੇ বিজেਪ ਰੁਪਾਨੀ ਜਿਹੜੇ ਭਾਰਤੀ ਸੀਨੀਅਰ ਪਾਰਟੀ ਭਾਜਪਾ ਦੇ ਬਹੁਤ ਸੀਨੀਅਰ ਨੇਤਾ ਨੇ ਔਰ ਉਹਨਾਂ ਨੇ ਬਿਆਨ ਦਿੱਤਾ ਕਿ ਸਾਡੀ ਗੱਲਬਾਤ ਚੱਲ ਰਹੀ ਹੈ ਲੇਕਿਨ ਗੱਲਬਾਤਾਂ ਚੱਲਦੀਆਂ ਰਹਿਦੀਆਂ ਇਹਦਾ ਮਤਲਬ ਇਹ ਨਹੀਂ ਕਿ ਸਾਡਾ ਗੱਠ ਜੋੜ ਹੋ ਰਿਹਾ ਹੈ ਹੁਣ ਇਹ ਹੋ ਵੀ ਰਿਹਾ ਜਾਂ ਨਹੀਂ ਹੋ ਰਿਹਾ ਇਹਦੇ ਉੱਤੇ ਕਈ ਕਿਆਸ ਜਿਹੜੇ ਪਰਦੇ ਦੇ ਪਿੱਛੇ ਚੱਲ ਰਹੇ ਨੇ ਇਹਨਾਂ ਤਾਂ ਅਕਾਲੀ ਦਲ ਨੂੰ ਵੀ ਪਤਾ ਲੱਗ ਗਿਆ ਕਿ ਭਾਰਤ ਦੀ ਆਪ ਦੀ ਸਰਕਾਰ ਹੈ ਔਰ ਦਿੱਲੀ ਵਿੱਚ ਅਸੀਂ ਦੇਖਿਆ ਜਦੋਂ ਉਹਨਾਂ ਦੀ ਭਰਜੋਰ ਸਰਕਾਰ ਬਣੀ ਉਸ ਦਿਲੇ ਵਿੱਚ ਅਸੀਂ ਦੇਖਦੇ ਜਿੰਦਾ ਪਾਰਟ ਜੰਦਾ ਪਾਰਟੀ ਨੇ ਸਾਰੀਆਂ ਸਾਰੀਆਂ ਸੀਟਾਂ ਜਿੱਤੀਆਂ ਪੰਜਾਬ ਦੇ ਵਿੱਚ ਉਹਨਾਂ ਦੇ ਕੋਲ ਹੁਣ ਮੌਕਾ ਹੈ ਜਿਉ ਮੌਕੇ ਇਸ ਮੌਕੇ ਦੇ ਅਲਾਈਅੰਸ ਹੁੰਦਾ ਤਾਂ ਉਹਨਾਂ ਨੂੰ ਕਾਂਗਰਸ ਨੂੰ ਸੀਟਾਂ ਛੱਡਣੀਆਂ ਪੈਣਗੀਆਂ ਤਾਂ ਮਤਲਬ ਉਹਨਾਂ ਦੀ ਲੜਾਈ ਅਧੀਆਂ ਸੀਟਾਂ ਵਾਸਤੇ ਰਹਿ ਗਈ। ਚਾਂਸ ਉਹਨਾਂ ਦੇ ਘੱਟ ਤਾਂ ਸੋ ਆਪ ਵੀ ਨਹੀਂ ਚਾਹੇਗੀ ਕਿ ਅਸੀਂ ਕਿਸੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਕਾਂਗਰਸ ਨੂੰ ਕੋਈ ਸਪੇਸ ਦੇਈਏ। ਹਾਲਾਂਕਿ ਮੁੱਖ ਮੰਤਰੀ ਲਗਾਤਾਰ ਹੀ ਬਿਆਨ ਦੇ ਰਹੇ ਕਿ ਅਸੀਂ 13 ਤੋਂ 14 ਚੰਡੀਗੜ੍ਹ ਦੀ 14 ਸੀਟਾਂ ਜਿੱਤਣੀਆਂ। ਦੂਜੇ ਪਾਸੇ ਰਾਜਾ ਬੜਿੰਗ ਉਹਨਾਂ ਦਾ ਬਿਆਨ ਹੈ ਕਿ ਅਸੀਂ 13 ਤੋਂ 14 ਸੀਟਾਂ ਜਿੱਤਣੀਆਂ ਕਾਂਗਰਸ ਵੱਲੋਂ ਕਿਉਂਕਿ ਕਾਂਗਰਸ ਵੀ ਪੰਜਾਬ ਦੀ ਕਾਂਗਰਸ ਖਾਸ ਕਰਕੇ ਪ੍ਰਤਾਪ ਸਿੰਘ ਬਾਦਵਾ ਹੋਣ ਜਾਂ ਹੋਰ ਸੀਨੀਅਰ ਲੀਡਰ ਜਿਹੜੇ ਕਾਂਗਰਸ ਦੇ ਚਾਹੇ ਸੁਖਿੰਦਰ ਰੰਧਾਵਾ ਹੋਣ ਉਹ ਨਹੀਂ ਚਾਹਦੇ ਕਿ ਪੰਜਾਬ ਵਿੱਚ ਅਸੀਂ ਆਪ ਕਿਉਂਕਿ ਇੱਕ ਦੂਜੇ ਨੂੰ ਦੁਸ਼ਮਣ ਪਾਰਟੀ ਦੇ ਤੌਰ ਤੇ ਐਸੋਲੇ ਦੇਖ ਰਹੇ ਹਾਂ ਕਿਉਂਕਿ ਬੜੀ ਪੰਜਾਬ ਦੀ ਜਿਹੜੀ ਸਿਆਸਤ ਹੈ ਉਹ ਇੱਕ ਡਿਫਰੈਂਟ ਪਲੇਟਫਾਰਮ ਦੇ ਉੱਤੇ ਸਭ ਨਜ਼ਰ ਆ ਰਹੀ ਹੁਣ ਇਹ ਅਗਰ ਸਮਝੌਤਾ ਹੁੰਦਾ ਤੇ ਇਹਦੇ ਵਿੱਚ ਦੋਨਾਂ ਪਾਰਟੀਆਂ ਨੂੰ ਇੱਕ ਦੂਜੇ ਵਾਸਤੇ ਸਪੇਸ ਵੀ ਛੱਡਣੀ ਪੈਗੀ ਇੱਕ ਦੂਜੇ ਦੀ ਤਲਖੀ ਵੀ ਜਿਹੜੀ ਉਸ ਨੂੰ ਘੱਟ ਕਰਨਾ ਪਏਗਾ ਔਰ ਇੱਕ ਸੁਖਾਵਾਂ ਮਾਹੌਲ ਬਣਾਉਣ ਵਾਸਤੇ ਈ ਇਹ ਲੱਗ ਨਹੀਂ ਰਿਹਾ ਕਿ ਪੰਜਾਬ ਦੇ ਵਿੱਚ ਜਿਹੜੀ ਕਾਂਗਰਸ ਔਰ ਆਪ ਦਾ ਕਿਸੇ ਐਂਗਲ ਤੋਂ ਸੁਮੇਲ ਜਿਹੜਾ ਹੋ ਬੈਠਦਾ ਸੋ ਆਉਣ ਵਾਲੇ ਦਿਨ ਕਾਫੀ ਇੰਟਰਸਟਿੰਗ ਹੋਣਗੇ ਕਿ ਕਿਹੜਾ ਗੱਟ ਜੋੜ ਕਿਹੜੇ ਦੇ ਸਿਰ ਭਾਰਿਤ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਐਕਸਪਲੇਨ ਕੀਤਾ ਸਰ ਔਰ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਲੋਕ ਵੀ ਇਸ ਚੀਜ਼ ਨੂੰ ਬੜੀ ਟਿੱਕ ਟਿੱਕੀ ਲਗਾ ਕੇ ਦੇਖ ਰਹੇ ਆ ਕਿ ਇਹ ਜਿਹੜਾ ਚਾਹੇ ਆਮ ਆਦਮੀ ਪਾਰਟੀ ਦਾ ਕਾਂਗਰਸ ਨਾਲ ਤੇ ਚਾਹੇ ਕਾਲੀ ਪੀਜੇ ਦੇ ਕਿਉਂਕਿ ਜਦੋਂ ਤੋਂ ਇਹਨਾਂ ਦਾ ਅਲਾਈਂਸ ਖਸਾਨ ਹੁੰਦਾ ਤੇ ਲੁੱਟਿਆ ਉਦੋਂ ਤੋਂ ਬਹੁਤ ਵਾਰ ਜਿਹੜੇ ਸੀਨੀਅਰ ਲੀਡਰਾਂ ਦੇ ਬਿਆਨ ਆਏ ਆ ਤੇ ਅਸੀਂ ਅਲਾਈਂਸ ਕਰ ਰਹੇ ਆ ਪਰ ਨਾਲ ਦੀ ਨਾਲ ਦੂਸਰਾ ਬੰਦਾ ਉਹਨੂੰ ਕਹਿੰਦਾ ਕਿ ਸਾਡੇ ਨਹੀਂ ਹੈ ਸਿਰਫ ਤੇ ਸਿਰਫ ਹੰਡਾ ਸੋ ਆਉਣ ਵਾਲੇ ਸਮੇਂ 'ਚ ਜਿਹੜੀ ਸਥਿਤੀ ਕਿਸ ਤਰ੍ਹਾਂ ਦੀ ਬਣ ਰਹੀ ਹੈ ਆਪਾਂ ਜਰੂਰ ਕੋਸ਼ਿਸ਼ ਕਰਾਂਗੇ ਸਾਡੇ ਦਰਸ਼ਕ ਹੋਣ ਅਸੀਂ ਵੀ ਦੇਖਾਂਗੇ ਸੋ ਸਰ ਅਸੀਂ ਗੱਲ ਕਰੀਏ ਆਪਣੀ ਗੱਤਿਬਾਤ ਨੂੰ ਅੱਗੇ ਵਧਾਉਂਦੇ ਤੇ ਪਿਛਲੇ ਸਮੇਂ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਦਰਬਾਰ ਸਾਹਿਬ ਦੇ ਤਨਵੀ ਕਰ ਰਹੇ ਆ ਔਰ ਪਿਛਲੇ ਦਿਨੀ ਉਹਨਾਂ ਨੇ ਇੱਕ ਆਪਰੇਸ਼ਨ ਸੀਲ ਚਲਾਇਆ ਸੀ ਜਿਹਦੇ ਵਿੱਚ ਪੰਜਾਬ ਦੇ ਇੰਟਰ ਸਟੇਟ ਨਾਕਿਆਂ ਤੇ ਨਾਕਾਬੰਦੀ ਕੀਤੀ ਸੀ ਇੱਕ ਦਿਨ ਤੇ ਉਤੇ ਉਤੋਂ ਬਾਅਦ ਅਸੀਂ ਗੱਲ ਪੰਜਾਬ ਦੇ ਨਾਲ ਦੇ ਨਾਲ ਜੋੜਤੀ ਐਸਐਸਪੀ ਹੁਸ਼ਿਆਰਪੁਰ ਕਿਉਂਕਿ ਅਸੀਂ ਹੁਸ਼ਿਆਰਪੁਰ ਦੀ ਗੱਲ ਕਰ ਰਹੇ ਹਾਂ ਜਿਹੜੇ ਐਸਐਸਪੀ ਸਰਿੰਦਰ ਲੰਬਾ ਵੱਲੋਂ ਵੀ ਇੱਕ ਵਾਰਕ ਥਾਮ ਜਿਹੜੀ ਆਪਣੀ ਕੀਤੀ ਹੈ ਬੀਜੀਪੀ ਗੌਰਵਜਾਦ ਅਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਦੇਸ਼ਾਂ ਦੇ ਵਿਚਾਂ ਇਹ ਕਿੰਨਾ ਪ੍ਰਭਾਵ ਛੱਡ ਕੇ ਗਏ ਹੈ ਜਿਹੜਾ ਸੀਗਾ ਮਕਾਇਸੇ ਇੰਟਰਸਟ ਦੇ ਇਹ ਨਾਲ ਦੀ ਨਾਲ ਜਿਹੜੀਆਂ ਇਹਦੀਆਂ ਬੋਥ ਤੋਂ ਨਿਰਸ਼ਿਆਂ ਨੂੰ ਲੈ ਕੇ ਕਰ ਰਹੀਆਂ ਕਿੰਨਾ ਪ੍ਰਭਾਵ ਛੱਡ ਰਹੀਆਂ ਇੱਕ ਬੜਾ ਇੰਪੋਰਟੈਂਟ ਹੈ ਕਿ ਪੰਜਾਬ ਬਾਰਡਰ ਸਟੇਟ ਹੈ ਔਰ ਪੰਜਾਬ ਦੇ ਵਿੱਚ ਲਗਾਤਾਰ ਨਸ਼ਾ ਇੱਕ ਬਹੁਤ ਵੱਡਾ ਮੁੱਦਾ ਰਿਹਾ ਹੈ ਲਗਾਤਾਰ ਸਰਕਾਰਾਂ ਜਿਹੜੀ ਵੀ ਮੌਜੂਦਾ ਸਰਕਾਰ ਨੇ ਪਿਛਲੀ ਸਰਕਾਰ ਨੂੰ ਉਹਦੇ ਦੇ ਬਲੇਮ ਕਰਦੇ ਕਿ ਨਸ਼ੇ ਨੂੰ ਇਹਨਾਂ ਨੇ ਬਧਾਇਆ ਇਹਦੇ ਵਾਸਤੇ ਚਾਹੇ ਕਾਂਗਰਸ ਦੀ ਸਰਕਾਰ ਸੀ ਉਹਨਾਂ ਨੇ ਪਿਛਲੀਆਂ ਸਰਕਾਰਾਂ ਨੂੰ ਬਲੇਮ ਕੀਤਾ ਔਰ ਇਹ ਸਰਕਾਰ ਜਿਹੜੀ ਹੈ ਪਿਛਲੀਆਂ ਸਰਕਾਰਾਂ ਨੇ ਇਨਕਾਰ ਕੀਤਾ ਅਮਰਿੰਦਰ ਸਿੰਘ ਨੇ ਵੀ ਗੁੜਕਾ ਸਾਹਿਬ ਦੀ ਸੋਚ ਉੱਕ ਕੇ ਨਸ਼ਾ ਖਤਮ ਕਰਨ ਦੀ ਗੱਲ ਕੀਤੀ ਸੀ ਮੌਜੂਦਾ ਸੀਐਮ ਸਾਹਿਬ ਨੇ ਦਰਬਾਰ ਸਾਹਿਬ ਤੋਂ ਐਸ ਲਿਆਰ ਬਹੁਤ ਵੱਡੀ ਗਿਣਤੀ ਦੇ ਵਿੱਚ ਅਸੀਂ ਗੱਲ ਕਰੀਏ ਤਾਂ ਵਿਦਿਆਰਥੀਆਂ ਨੂੰ ਇਕੱਠੇ ਕੀਤਾ ਔਰ ਉਹਨਾਂ ਨੂੰ ਇੱਕ ਕਿਸਮ ਦਾ ਮੋਟੀਵੇਟ ਕਰਨ ਦੀ ਕੋਸ਼ਿਸ਼ ਕੀਤੀ ਕਿ ਅਸੀਂ ਨਸ਼ਿਆਂ ਤੋਂ ਮਸ਼ੀਨ ਨੂੰ ਖਤਮ ਕਰਨਾ ਬਹੁਤ ਵੱਡਾ ਚੈਲੰਜ ਹੈ ਔਰ ਇਹਦੇ ਵਾਸਤੇ ਜਿੰਨੀ ਦੇਰ ਤੱਕ ਪੁਲਿਸ ਦਾ ਰੋਲ ਜਿਹੜਾ ਇਹਦੇ ਵਿੱਚ ਬੜਾ ਐਮ ਹੋ ਜਾਂਦਾ ਔਰ ਜੇ ਪੁਲਿਸ ਜਿਹੜੀ ਆ ਸਵੈਤਨ੍ਰਿਤੀ ਦੇ ਨਾਲ ਕੰਮ ਕਰੇਗੀ ਤਾਂ ਹੀ ਨਸ਼ਿਆਂ ਦੇ ਉੱਤੇ ਲਗਾੜ ਲਗਾਈ ਜਾ ਸਕਦੀ ਦੂਸਰਾ ਸਮਾਜ ਨੂੰ ਵੀ ਕਿਤਨੇ ਕਿਤੇ ਇਹਦੇ ਵਿੱਚ ਕੌਂਟ੍ਰਿਬਿਊਟ ਕਰਨਾ ਪਏਗਾ ਤਸੀਲ ਆਪਰੇਸ਼ਨ ਦੇ ਨਾਲ ਇਹ ਕੋਸ਼ਿਸ਼ ਹੈ ਕਿ ਕਿਸੇ ਤਰੀਕੇ ਨਾਲ ਜਿਹੜੇ ਸਾਡੇ ਇੰਟਰ ਸਟੇਟ ਜਿਹੜੇ ਜਿੰਨੇ ਵੀ ਨਾਕੇ ਆ ਉਨਾ ਉੱਤੇ ਚੈਕਿੰਗ ਹੋਏ ਤਾਂ ਕਿ ਸਾਨੂੰ ਪਤਾ ਲੱਗ ਸਕੇ ਕਿ ਕਿੰਨਾ ਸਪਲਾਈ ਫਰਲਾ ਕਿ ਜਿਹੜੇ drugs tablets ਆ ਉਹਦੇ ਉਹ ਪੁਲਿਸ ਤੋਂ ਵੀ ਅੱਗੇ ਚੱਲਦੇ ਉਹ ਬਹੁਤ ਸਾਰੇ ਹੋਰ ਰਸਤੇ routes ਜਿਹੜੇ ਉਹ ਤਿਆਰ ਕਰ ਲੈਂਦੇ ਆ ਲੇਕਿਨ ਸਰਕਾਰ ਦੀ ਕੋਸ਼ਿਸ਼ ਹੈ ਕਿ ਅਸੀਂ ਇਸ ਉੱਤੇ ਨਾਕ ਪਾਈਏ ਦੂਸਰਾ ਮੈਰਾਥਨ ਜਿਹੜਾ ਹੈ ਉਹ ਜਿਹੜੀਆਂ ਜਿਹੜੀਆਂ ਵਾਕ ਫਾਰਮ ਜਿਹੜੀਆਂ ਚਲਾਈਆਂ ਜਾਂਦੀਆਂ ਇਹਦੇ ਨਾਲ ਕੀ ਹੈ ਕਿ ਇੱਕ ਅਵੇਅਰਨੈਸ ਮੈਸੇਜ ਜਿਹੜਾ ਦੇਣਾ ਤਾਂ ਕਿ ਨਸ਼ਿਆਂ ਤੋਂ ਅਸੀਂ ਬਚ ਸਕੇ ਹੁਸ਼ਿਆਰਪੁਰ ਦੇ ਵਿੱਚ ਵੀ ਸੁਰੇਂਦਰ ਲੰਮਾ ਐਸਐਸਓ ਹੁਸ਼ਿਆਰਪੁਰ ਜੀ ਨੇ ਐਫਰਡ ਕੀਤੀ ਬਹੁਤ سارے ਐਸਐਸਪੀ ਆਪਣੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਦੀ ਪੁਲਿਸ ওভারঅল ਪੰਜਾਬ ਦੇ ਵਿੱਚ ਇਸ ਮਹਿੰਮ ਦੇ ਵਿੱਚ ਆਪਣਾ ਯੋਗਦਾਨ ਪਾਣਾ ਚਾਹੁੰਦੇ ਆ ਹਾਲਾਂਕਿ ਐਸਐਸਪੀ ਖੰਨਾ ਉਹਨਾਂ ਨੇ ਵੀ ਕੱਲ ਪਰਸੋਂ ਇਹਦੇ ਵਿੱਚ ਜਿਹੜਾ ਮੈਰਾਥਨ ਰੱਖੀ ਹੈ ਅਲੱਗ-ਅਲੱਗ ਜ਼ਿਲ੍ਹਿਆਂ ਵਿੱਚ ਪੁਲਿਸ ਜਿਹੜੀ ਇਸ ਤਰੀਕੇ ਦੀ ਯੋਜਨਾ ਬਣਾ ਰਹੀ ਹੈ ਕਿ ਅਸੀਂ ਅਵੇਅਰਨੈਸ ਮੈਸੇਜ ਜਿਹੜਾ ਲੋਕਾਂ ਨੂੰ ਦੇ ਸਕੀਏ ਵੱਡੇ-ਵੱਡੇ ਸਿੰਗਰ ਵੱਡੇ-ਵੱਡੇ ਜਿਹੜੇ ਸ਼ਖਸੀਅਤਾਂ ਹੈਗੀਆਂ ਉਹਨਾਂ ਨੂੰ ਨਾਲ ਜੋੜਿਆ ਜਾ ਰਿਹਾ ਤਾਂ ਕਿ ਉਹਨਾਂ ਦਾ ਮੈਸੇਜ ਉਹਦੇ ਪਿੱਛੇ ਲੋਕਾਂ ਤੱਕ ਪਹੁੰਚ ਸਕੇ ਔਰ ਪੰਜਾਬ ਚ ਜਿਹੜੇ ਗਾਣਿਆਂ ਦਾ ਇੱਕ ਕਲਚਰ ਸੀਗਾ ਜਿਹਦੇ ਵਿੱਚ ਨਸ਼ਿਆਂ ਨੂੰ ਪ੍ਰੋਸੈਸਿਆ ਜਾਂਦਾ ਸੀ ਉਸ ਨੂੰ ਖਤਮ ਕਰਨਾ ਔਰ ਸਿੰਗਰਸ ਨੂੰ ਕੰਪੋਜ਼ਰਸ ਨੂੰ ਇਹਦੇ ਵੱਲ ਮੋਟੀਵੇਟ ਕਰਨਾ ਕਿ ਤੁਸੀਂ ਨਸ਼ਿਆਂ ਦੇ ਖਿਲਾਫ ਗਾਣੇ ਲਿਖੋ ਤਾਂ ਕਿ ਲੋਕੀ ਜਿਹੜੇ ਨਸ਼ਿਆਂ ਤੋਂ ਮੁਕਤ ਹੋ ਸਕਣ ਤੇ ਇੱਕ ਤਿਸਮਨਾ ਸਮਾਜਿਕ ਤਾਣਾ ਬਾਣਾ ਜਿਹੜਾ ਉਹ ਨਸ਼ਿਆਂ ਦੇ ਖਿਲਾਫ ਹੋਏਗਾ ਤਾਂ ਅਸੀਂ ਨਸ਼ਾ ਦੇ ਉੱਤੇ ਨੱਥ ਪਾ ਸਕਦੇ ਹਾਂ ਤੇ ਇਸ ਤਰੀਕੇ ਨਾਲ ਹੁਸ਼ਾਰਤ ਦੇ ਐਸਐਸਪੀ ਨੇ ਔਰ ਓਵਰਆਲ ਪ੍ਰਸ਼ਾਸਨ ਜਿਹੜਾ ਇਹਦੇ ਵਿੱਚ ਮਹੱਤਵਪੂਰਨ ਕੋਲ ਕਰ ਜਿਹੜੀ ਅਸਰਨ ਬਾਦ ਬਹੁਤ ਬਹੁਤ ਧੰਨਵਾਦ ਸੰਜੀਵਜੀਤ ਬਹੁਤ ਸੋ ਦੋਸਤੋ ਇਹ ਸਨ ਸੰਜੀਵਜੀਤ ਉੱਤੀਜੀਵੀ ਸੀਨੇ ਜੀਓਲੋਜਿਸ ਸਿੱਖਿਆ ਸ਼ਾਸਤਰੀ ਜਿਨ੍ਹਾਂ ਨੇ ਭਾਰਤ ਦੇ ਨਾਲ ਬਹੁਤ ਬਹੁਤ ਪੰਜਾਬ ਹੋਰ ਰਾਜਾਂ ਦੇ ਅਹਿਮ ਮੋਤਿਆਂ ਤੇ ਸਾਡੇ ਨਾਲ ਬਹੁਤ ਵਿਸਥਾਰ ਦੇ ਨਾਲ ਗੱਲ ਕੀਤੀ ਕੋਸ਼ਿਸ਼ ਕਰਾਂਗੇ ਆਪਾਂ ਆਪਣੇ ਚੈਨਲ ਦੇ ਮਾਧਮੇ ਨਾਲ ਲੋਕਾਂ ਤੱਕ ਆਵਾਜ਼ ਤੱਕ ਇਹਨਾਂ ਨਾਲ ਇਹਨਾਂ ਦਾ ਕੀਤੀ ਗੱਲਬਾਤ ਪਹੁੰਚਾਈਏ ਤਾਂ ਕਿ ਲੋਕ ਵੀ ਇਹ ਚੀਜ਼ ਤੋਂ ਜਾਣਕਾਰ ਹੋ ਸਕਣਾਂ ਸ਼ਾਇਦ ਪਰ ਤੋਂ ਲਿਵਿੰਗ ਇੰਡੀਆ ਨਿਊਜ਼ ਲਈ ਦਜੀਤ ਤਾ ਜੀ